ਇਹੋ ਹੀ 95 ਲੱਖ ਦੇ ਕਰੀਬ ਕੈਸ਼ ਹੈਗਾ ਸੀ ਤੇ 2.5-3 ਕਿਲੋ ਦੇ ਕਰੀਬ ਗੋਲਡ ਹੈਗਾ ਸੀ।
ਫਿਰ ਉਹਨਾਂ ਸਾਨੂੰ ਬੰਨ੍ਹਤਾ ਤੇ ਸਾਰੀਆਂ ਅਲਮਾਰੀਆਂ ਦਾ ਦਰਾਜ ਦਰੂਜ ਸਾਰੇ ਤੋੜ ਭੰਨ ਕੇ ਬੈੱਡ ਸਾਰਾ ਸਮਾਨ ਲੈ ਗਏ, ਗੋਲਡ ਵੀ, ਕੈਸ਼ ਵੀ ਸਾਰੀ ਲੈ ਗਏ ਨੇ।
Amritsar ਦੇ ਐਲਬਰਟ ਰੋਡ ਦੇ ਉੱਤੇ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿੱਥੇ ਕਿ ਇੱਕ ਘਰ ਦੇ ਵਿੱਚ ਚਾਰ ਅਣਪਛਾਤੇ ਲੋਕਾਂ ਵੱਲੋਂ ਕਰੋੜਾਂ ਰੁਪਏ ਦੀ ਲੁੱਟ ਕੀਤੀ ਗਈ ਹੈ। ਤੇ ਅਸੀਂ ਇਸ ਵੇਲੇ ਉਸ ਘਰ 'ਚ ਮੌਜੂਦ ਹਾਂ ਔਰ ਦੱਸਾਂਗੇ ਕਿਸ ਤਰੀਕੇ ਨਾਲ ਇਸ ਪੂਰੀ ਅਪਰਾਧ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਤੁਸੀਂ ਇਸ ਆਲੀਸ਼ਾਨ ਘਰ ਜਿਹੜਾ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਸਬਜ਼ੀ ਮੰਡੀ ਦੇ ਇੱਕ ਆੜ੍ਹਤੀ ਨੇ, ਉਹਨਾਂ ਦਾ ਘਰ ਹੈ ਔਰ ਇਸ ਘਰ ਦੇ ਵਿੱਚ ਜਿਹੜੀ ਹੈ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸਣਾ ਚਾਹਾਂਗੇ ਕਿ ਇਹ ਜਿਹੜੀ ਗਲੀ ਤੁਸੀਂ ਦੇਖ ਸਕਦੇ ਹੋ ਕਿ ਇਹ ਗਲੀ ਦੇ ਵਿੱਚ ਸਵੇਰ ਵੇਲੇ ਤਕਰੀਬਨ 4:30, 5 ਵਜੇ ਦੇ ਕਰੀਬ ਚਾਰ ਦੇ ਕਰੀਬ ਲੋਕ ਪਹਿਲਾਂ ਹੀ ਬੈਠੇ ਸਨ। ਤਾਂ ਜਿਸ ਵੇਲੇ ਜਦੋਂ ਅਚਾਨਕ ਉਸ ਘਰ ਦਾ ਗੇਟ ਖੁੱਲਦਾ ਹੈ, ਜਦੋਂ ਘਰ ਦੇ ਲੋਕ ਜਿਹੜੇ ਨੇ ਉਹ ਇੱਕ ਵਿਅਕਤੀ ਸੈਰ ਕਰਨ ਵਾਸਤੇ ਬਾਹਰ ਜਾਂਦਾ ਹੈ ਤਾਂ ਅਚਾਨਕ ਇਸ ਜਗ੍ਹਾ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ, ਇਸ ਗੇਟ ਤੇ ਹੀ ਹਮਲਾ ਕਰ ਦਿੱਤਾ ਜਾਂਦਾ ਹੈ। ਔਰ ਉਸ ਤੋਂ ਬਾਅਦ ਚਾਰੋਂ ਅਣਪਛਾਤੇ ਲੋਕ ਜਿਹੜੇ ਨੇ ਉਹ ਇਸ ਘਰ ਦੇ ਅੰਦਰ ਐਂਟਰ ਹੁੰਦੇ ਨੇ। ਉਹਨਾਂ ਨੂੰ ਪਤਾ ਸੀ ਕਿ ਘਰ ਦੇ ਅੰਦਰ ਕੈਸ਼ ਪਿਆ ਹੈ। ਉਸ ਤੋਂ ਬਾਅਦ ਇਸ ਦਰਵਾਜ਼ੇ ਰਾਹੀਂ ਘਰ ਦੇ ਅੰਦਰ ਐਂਟਰ ਹੁੰਦੇ ਨੇ ਤੇ ਸਮਾਂ ਤਕਰੀਬਨ 4:30, 5 ਵਜੇ ਦਾ ਦੱਸਿਆ ਜਾ ਰਿਹਾ, ਜਿਸ ਵੇਲੇ ਕਿ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਉਸ ਤੋਂ ਬਾਅਦ ਉਹ ਲੋਕ ਜਿਹੜੇ ਨੇ ਇਸ ਪੂਰੇ ਘਰ ਦੇ ਵਿੱਚ ਆਉਂਦੇ ਨੇ ਤੇ ਅਫਰਾ ਤਫਰੀ ਦਾ ਮਾਹੌਲ ਹੁੰਦਾ ਹੈ। ਤਾਂ ਉਸ ਤੋਂ ਬਾਅਦ ਜਿਹੜਾ ਹੈ ਸਭ ਤੋਂ ਪਹਿਲੇ ਉਹ ਇਸ ਕਮਰੇ 'ਚ ਜਾਂਦੇ ਨੇ, ਤਾਂ ਇਸ ਕਮਰੇ 'ਚ ਜਾ ਕੇ ਜਿਹੜਾ ਹੈ ਉਹ ਜਿਹੜਾ ਹੈ ਇੱਥੋਂ ਦੀ ਲੁੱਟਪਾਟ ਕਰਦੇ ਨੇ। ਤਾਂ ਜਿਹੜੇ ਮਦਰ, ਜਿਹੜੇ ਇੱਥੇ ਮੇਨ ਬਜ਼ੁਰਗ ਔਰਤ ਸੀ, ਉਹਨਾਂ ਨੂੰ ਬੰਧਕ ਬਣਾਇਆ ਜਾਂਦਾ ਹੈ। ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਔਰਤ ਉਸ ਵੇਲੇ ਘਰ ਸਨ, ਤਾਂ ਉਹਨਾਂ ਨੂੰ ਜਿਹੜਾ ਹੈ ਬੰਧਕ ਬਣਾਇਆ ਗਿਆ। ਘਰ ਦੇ ਵਿੱਚ ਹੋਈ ਲੁੱਟਪਾਟ ਦੀ ਵੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਨਾਲ ਪੂਰੀ ਦੇਖੋ ਤੁਸੀਂ ਘਰ ਦੇ ਵਿੱਚ ਜਿਹੜਾ ਹੈ ਇਸ ਨੂੰ ਪੂਰਾ ਘਰ ਖੰਗੋਲਿਆ ਗਿਆ ਔਰ ਇੱਕ ਇੱਕ ਚੀਜ਼ ਨੂੰ ਇੱਥੋਂ ਕੱਢ ਕੇ ਬਾਹਰ ਸੁੱਟਿਆ ਗਿਆ ਤੇ ਪੈਸੇ ਦੀ ਲੁੱਟ ਕੀਤੀ ਗਈ ਔਰ ਕਰੋੜਾਂ ਰੁਪਏ ਦੀ ਲੁੱਟ ਦੀ ਮਾਮਲਾ ਦੱਸਿਆ ਜਾ ਰਿਹਾ ਹੈ। ਔਰ ਇੱਕ ਆੜ੍ਹਤੀ ਪਰਿਵਾਰ ਹੈ, ਤੁਸੀਂ ਦੇਖੋ ਕਿ ਹਰ ਚੀਜ਼ ਨੂੰ ਤੋੜ ਭੰਨ ਕੀਤੀ ਗਈ। ਸਾਡੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ ਜਿਨ੍ਹਾਂ ਨਾਲ ਇਸ ਪੂਰੀ ਘਟਨਾ ਵਾਪਰੀ ਹੈ। ਇੱਥੇ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕੀ ਹੋਇਆ, ਕੀ ਘਟਨਾ ਕੀ ਵਾਪਰੀ ਹੈ ਜੀ?
ਹੋਇਆ ਕਿ 4:30 ਵਜੇ ਦਾ ਟਾਈਮ ਸੀ, 4:45 ਦਾ, ਤੇ ਮੇਰੀ ਵਾਈਫ ਗੇਟ ਖੋਲ੍ਹਿਆ ਉਹਨੇ, ਸਵੇਰੇ ਸੈਰ ਕਰਨ ਵਾਸਤੇ ਜਾਂਦੇ ਨੇ, ਗਲੀ 'ਚ ਹੀ ਸੈਰ ਕਰਦੇ ਤਿੰਨ ਚਾਰ ਲੇਡੀਜ਼ ਹੋਰ ਵੀ ਨਾਲ, ਤੇ ਗੇਟ ਖੋਲ੍ਹਿਆ ਤੇ ਅੰਦਰ ਹੀ ਚਾਰ ਆਦਮੀ ਬੈਠੇ ਹੋਏ ਸੀਗੇ। ਉਹਨਾਂ ਨੇ ਉਸੇ ਵੇਲੇ ਉਹਦਾ ਮੂੰਹ ਬੰਦ ਕਰਤਾ, ਉਹਨਾਂ ਨੂੰ ਖਿੱਚ ਕੇ ਅੰਦਰ ਲੈ ਜਾਂਦਾ ਤੇ ਉਹ ਚੀਕਾਂ ਮਾਰਦੀ ਪਈ ਸੀ ਤੇ ਉਹ ਅੰਦਰ ਆਈ ਤੇ ਮੈਂ ਲੇਟਿਆ ਹੋਇਆ ਸੀ ਤੇ ਮੈਨੂੰ ਵੀ ਉਹਨਾਂ ਮੇਰਾ ਵੀ ਮੂੰਹ ਬੰਨ੍ਹ ਲਿਆ ਤੇ ਉਹਨਾਂ ਲੱਤਾਂ ਬੰਨ੍ਹ ਲਈਆਂ ਤੇ ਬਾਹਾਂ ਬੰਨ੍ਹ ਲਈਆਂ ਇੱਥੇ ਬੈੱਡ ਤੇ ਹੀ।
ਬੈੱਡ ਦੇ ਉੱਤੇ, ਇਸ ਜਗ੍ਹਾ ਤੇ ਹੀ? ਤੇ ਉਸ ਤੋਂ ਬਾਅਦ ਕੀ ਕੀਤਾ?
ਉਸ ਤੋਂ ਬਾਅਦ ਉਹਨਾਂ ਨੇ ਜੋ ਉਹਨਾਂ ਦੀ ਚੀਜ਼ ਹੱਥ ਆਈ ਏ, ਉਹ ਕਹਿੰਦੇ ਚਾਬੀਆਂ, ਮੈਂ ਚਾਬੀਆਂ ਤੁਹਾਡੇ ਕੋਲ ਪਈਆਂ, ਸਾਹਮਣੇ ਟੰਗੀਆਂ ਹੋਈਆਂ ਪਈਆਂ। ਉਹਨਾਂ ਕੋਲ ਜੋ ਤੋੜਿਆ ਭੰਨਿਆ ਉਹਨਾਂ ਨੇ, ਜਿਹੜੀ ਨਹੀਂ ਚਾਬੀ ਉਹਨਾਂ ਕੋਲ ਲੱਗੀ, ਜੋ ਸਮਾਨ ਸੀਗਾ ਕੱਢ ਕੇ ਲੈ ਗਏ।
ਜੀ।
ਇੱਕ ਘੰਟਾ ਪੂਰਾ ਰਹੇ ਅੰਦਰ।
ਤੇ ਕਿੰਨੀ ਕੁ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਕਿੰਨੇ ਕੁ ਪੈਸੇ?
ਅੰਦਾਜ਼ਾ ਇਹੋ ਹੀ 95 ਲੱਖ ਦੇ ਕਰੀਬ ਕੈਸ਼ ਹੈਗਾ ਸੀ ਤੇ 2.5-3 ਕਿਲੋ ਦੇ ਕਰੀਬ ਗੋਲਡ ਹੈਗਾ ਸੀ।
ਇੱਕ ਰਿਵਾਲਵਰ ਸੀ ਲਾਇਸੈਂਸੀ ਤੇ ਇੱਕ ਐਕਟਿਵਾ ਸੀਗੀ, ਉਹ ਸਾਨੂੰ ਬਾਅਦ 'ਚ ਪਤਾ ਲੱਗਾ ਵੀ ਐਕਟਿਵਾ ਵੀ ਨਾਲ ਲੈ ਗਏ।
ਤੁਸੀਂ ਜਦੋਂ ਘਰੋਂ ਬਾਹਰ ਨਿਕਲੇ, ਕੀ ਹੋਇਆ? ਤੁਸੀਂ ਸੈਰ ਕਰਨ ਵਾਸਤੇ ਨਿਕਲੇ?
ਮੈਂ ਨਾ ਇਹ ਵਾਲਾ ਦਰਵਾਜ਼ਾ ਜੇ ਗੇਟ ਨਹੀਂ ਖੋਲ੍ਹਿਆ ਸੀ ਬਾਹਰ ਦਾ, ਮੇਨ ਗੇਟ ਨਹੀਂ ਖੋਲ੍ਹਿਆ, ਮੈਂ ਇਹ ਹੀ ਖੋਲ੍ਹਿਆ ਤੇ ਇੱਕ ਇੱਥੋਂ ਥੋੜ੍ਹਾ ਇੰਨਾ ਕੁ ਅੱਗੇ ਗਈ, ਅੱਗੋਂ ਹੀ ਮੈਨੂੰ ਇੱਕ ਭਾਈ ਨੇ ਮੂੰਹ ਮੇਰਾ ਬੰਨ੍ਹ ਲਿਆ ਤੇ ਮੈਨੂੰ ਫੜ ਲਿਆ ਗਲੇ ਤੋਂ, ਤੇ ਉੱਥੇ ਮੈਂ ਉਹਨੂੰ ਛਡਾਉਂਦੀ ਨਹੀਂ ਛੱਡਿਆ, ਉੱਥੋਂ ਖਿੱਚ ਕੇ ਮੈਨੂੰ ਅੰਦਰ ਲੈ ਨੇ ਤੇ ਇੱਥੇ ਮੈਨੂੰ ਵੀ ਇੱਥੇ ਪਾਤਾ।
ਮੇਨ ਗੇਟ ਨਹੀਂ ਖੁੱਲਿਆ।
ਇਹ ਲੇਟੇ ਸੀ, ਇਹਨਾਂ ਨੂੰ ਬਿਠਾਤਾ, ਇਹਨਾਂ ਨੂੰ ਵੀ ਬੰਨ੍ਹਤਾ, ਮੈਨੂੰ ਵੀ। ਕਹਿੰਦਾ ਜੇ ਬੋਲੋਗੇ ਤੇ ਗੋਲੀ ਮਾਰ ਦਾਂਗਾ ਤੁਹਾਨੂੰ।
ਉਹਨਾਂ ਕੋਲ ਅਸਲਾ ਸੀਗਾ ਕੋਈ?
ਇੱਕ ਹੈਗੀ ਸੀ ਗੰਨ ਉਹਨਾਂ ਫੜੀ ਸੀ, ਇੱਕ ਦਾਤਰ ਜਿਹਾ ਬਾਹਰ ਪਿਆ ਹੋਇਆ ਇੱਕ, ਉਹ ਵੀ ਹੈਗਾ ਸੀ।
ਤੇ ਉਸ ਤੋਂ ਬਾਅਦ ਕੀ ਕੀਤਾ ਕੀ ਉਹਨਾਂ ਨੇ?
ਫਿਰ ਉਹਨਾਂ ਸਾਨੂੰ ਬੰਨ੍ਹਤਾ ਤੇ ਸਾਰੀਆਂ ਅਲਮਾਰੀਆਂ ਦਾ ਦਰਾਜ ਦਰੂਜ ਸਾਰੇ ਤੋੜ ਭੰਨ ਕੇ ਬੈੱਡ ਸਾਰਾ ਸਮਾਨ ਲੈ ਗਏ, ਗੋਲਡ ਵੀ, ਕੈਸ਼ ਵੀ ਸਾਰੀ ਲੈ ਗਏ ਨੇ। ਸਾਨੂੰ ਤਾਂ ਅਸੀਂ ਬੋਲੋਗੇ ਤੇ ਤੁਹਾਨੂੰ ਗੋਲੀ ਮਾਰ ਦਾਂਗੇ, ਤੇ ਬੋਲੇ ਨਹੀਂ ਫਿਰ।
ਤੇ ਫਿਰ ਕਿਵੇਂ ਤੁਸੀਂ ਫਿਰ ਨਿਕਲ ਕੇ ਬਾਹਰ ਆਏ?
ਫਿਰ ਘੰਟਾ ਉਹਨਾਂ ਲਾਇਆ, ਜਦੋਂ ਗਏ ਫਿਰ ਹੀ ਅਸੀਂ ਇੱਕ ਦੂਜੇ ਨੂੰ ਖੋਲ੍ਹਿਆ ਸੀ, ਰੱਸੀਆਂ ਇੱਕ ਦੂਜੇ ਦੀਆਂ ਖੋਲ੍ਹੀਆਂ, ਫਿਰ ਹੀ ਬਾਹਰ ਨਿਕਲਿਆ।
ਫਿਰ ਰੱਸੀਆਂ ਰੁੱਸੀਆਂ ਖੋਲੀਆਂ ਸੀ ਇੱਕ ਦੂਜੇ ਦੀਆਂ। 5-7 ਮਿੰਟ ਬਾਅਦ ਅਸੀਂ ਫੋਨ ਕੀਤਾ 100 ਨੰਬਰ ਤੇ, ਕਿਸੇ ਨੇ ਫੋਨ ਨਹੀਂ ਚੁੱਕਿਆ।
ਹੂੰ
ਫਿਰ ਮੈਂ ਬੇਟੇ ਨੂੰ ਕੀਤਾ ਤੇ ਇਹਨੇ ਉੱਥੋਂ ਮੈਂ ਆਪਣੇ ਬ੍ਰਦਰ ਨੂੰ ਕੀਤਾ, ਮੰਡੀ ਗਿਆ ਸੀ ਉਹ।
ਹੂੰ ਹੂੰ
ਉਹਨਾਂ ਨੇ ਉਸ ਵੇਲੇ ਫਿਰ ਉੱਥੋਂ ਆਏ ਤੇ ਇੱਥੇ ਮਹੱਲੇ ਦੇ ਲੋਕ ਵੀ ਆ ਗਏ। ਉਹ ਉਸ ਵੇਲੇ ਥਾਣੇ ਚਲੇ ਗਏ, ਥਾਣੇ ਜਾ ਕੇ ਪੁਲਿਸ ਆ ਗਈ ਉਸੇ ਟਾਈਮ ਅੱਧੇ ਘੰਟੇ ਬਾਅਦ।
ਕਾਰਵਾਈ ਕਰ ਰਹੀ ਸਰ?
ਮੈਨੂੰ ਤਾਂ ਫੋਨ ਆਇਆ ਗਲੀ ਵਾਲਿਆਂ ਨੇ, ਭਾਬੀ ਬਾਹਰ ਨਹੀਂ ਆਏ, ਤੇ ਕਹਿੰਦੇ, ਮੈਂ ਕਿਹਾ ਭਾਬੀ ਠੀਕ ਹੋਏ ਸੀ।
ਤੁਸੀਂ ਛੱਡੋ, ਇਹ ਗੱਲਾਂ ਨਹੀਂ ਕਰਨ ਵਾਲੀਆਂ।
ਜੀ ਜੀ ਜੀ, ਨੋ ਪ੍ਰੋਬਲਮ। ਤਾਂ ਤੁਸੀਂ ਦਿਖਾ ਸਕਦੇ ਹੋ ਕਿ ਇਸ ਘਰ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਕੱਲੇ ਇਸ ਕਮਰੇ 'ਚ ਨਹੀਂ ਬਲਕਿ ਦੂਸਰੇ ਕਮਰੇ ਦੇ ਵਿੱਚ ਵੀ ਜਿਹੜਾ ਹੈ ਉੱਥੇ ਲੁੱਟ ਕੀਤੀ ਗਈ ਹੈ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੂਰੇ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਤਾਂ ਇਸ ਦੇ ਵਿੱਚ ਜਿਹੜਾ ਹੈ ਉਹ ਸ਼ਖਸ ਹੋਏਗਾ ਜਿਸ ਬੰਦੇ ਨੂੰ ਇਸ ਘਰ ਦੇ ਵਿੱਚ ਜਾਣਕਾਰੀ ਹੋਏਗੀ ਕਿ ਉਹਨਾਂ ਕੋਲ ਪੈਸੇ ਨੇ। ਭਾਜੀ, ਕਿਸੇ ਤੇ ਸ਼ੱਕ ਹੈ ਤੇ ਤੁਹਾਨੂੰ ਕਿਸੇ ਵਿਅਕਤੀ ਦੇ ਉੱਤੇ?
ਕਿਸੇ ਤੇ ਅਜੇ ਤੇ ਅਸੀਂ ਸ਼ੱਕ ਨਹੀਂ ਕਰ ਸਕਦੇ। ਪੁਲਿਸ ਆਪਣੇ ਲੈਵਲ ਤੇ ਕਾਰਵਾਈ ਕਰ ਰਹੀ ਹੈ, ਜੋ ਵੀ ਹੁਣ ਟਰੇਸ ਕਰਨਗੇ, ਸਾਨੂੰ ਪੂਰੀ ਉਮੀਦ ਹੈ ਕਿਉਂਕਿ ਪੂਰੇ ਜ਼ੋਰ ਨਾਲ ਅੱਛੀ ਕਾਰਵਾਈ ਕਰ ਰਹੇ ਨੇ। ਬਾਕੀ ਦੇਖੋ।
ਪਰ ਸ਼ੱਕ ਤੁਹਾਨੂੰ ਕਿਸੇ ਤੇ?
ਸ਼ੱਕ ਕਿਸੇ ਤੇ ਨਹੀਂ, ਸ਼ੱਕ ਸਾਰਿਆਂ ਤੇ ਹੀ ਜਾ ਰਿਹਾ। ਹੁਣ ਕੀ ਕੀ ਕਹੀਏ ਕਿਸੇ ਨੂੰ।
ਮਤਲਬ ਬਿਲਕੁਲ ਤੁਸੀਂ ਵੇਖੋ ਕਿ ਘਰ ਦੇ ਹਾਲਾਤ ਤੁਸੀਂ ਦੇਖੋ ਕਿ ਔਰ ਉਸ ਤੋਂ ਇਲਾਵਾ ਘਰ ਦੇ ਜਿਹੜੇ ਇੱਕ ਲੋਕਰ ਰੂਮ ਹੁੰਦਾ ਹੈ ਔਰ ਸਟੋਰ ਵੀ ਜਿਸ ਨੂੰ ਕਿਹਾ ਜਾਂਦਾ ਹੈ, ਕਿਉਂਕਿ ਹਰ ਵਿਅਕਤੀ ਨੇ ਆਪਣੇ ਕੋਈ ਨਾ ਕੁਝ ਜਿਹੜਾ ਸਮਾਨ ਹੁੰਦਾ ਆਪਣੇ ਵੱਲੋਂ ਲੁਕੋ ਕੇ ਰੱਖਿਆ ਹੁੰਦਾ ਹੈ, ਪਰ ਉੱਥੇ ਵੀ ਜਾ ਕੇ ਉਹਨਾਂ ਵੱਲੋਂ ਇਸ ਪੂਰੇ ਘਟਨਾਕ੍ਰਮ ਦੇ ਵਿੱਚ ਜਿਹੜਾ ਹੈ ਤੁਸੀਂ ਦੇਖੋ ਲੁੱਟਪਾਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਇਸ ਘਰ ਦੇ ਵਿੱਚ ਤਕਰੀਬਨ 95 ਲੱਖ ਰੁਪਏ ਦੀ ਕੈਸ਼ ਅਤੇ ਲੱਖਾਂ ਰੁਪਏ ਦਾ ਹੀ ਸੋਨੇ ਦੀ ਲੁੱਟ ਹੋਈ ਹੈ।
ਕੋਈ ਗੱਲ ਨਹੀਂ।
ਤਾਂ ਇੱਕ ਵਾਰ ਫੇਰ ਦੱਸਣਾ ਚਾਹਾਂਗੇ ਕਿ ਪੂਰੇ ਘਰ ਦੇ ਵਿੱਚ ਜਿਹੜੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਇਹ ਲੁੱਟ ਸਵੇਰੇ ਤਕਰੀਬਨ 5 ਵਜੇ ਦੇ ਕਰੀਬ ਹੋਈ ਹੈ, ਕਿਉਂਕਿ ਉਸ ਤੋਂ ਬਾਅਦ ਬੰਧਕ ਬਣਾ ਦਿੱਤਾ ਗਿਆ, ਪਰਿਵਾਰਕ ਮੈਂਬਰਾਂ ਨੂੰ ਬੰਧਕ ਬਣਾ ਦਿੱਤਾ ਗਿਆ, ਮਾਰਕੁੱਟ ਕੀਤੀ ਗਈ ਔਰ ਕਿਹਾ ਗਿਆ ਕਿ ਅਗਰ ਪੁਲਿਸ ਨੂੰ ਸ਼ਿਕਾਇਤ ਕਰੋਗੇ ਤਾਂ ਕਾਰਵਾਈ ਕੀਤੀ ਜਾਏਗੀ, ਉਹਨਾਂ ਨੂੰ ਜਿਹੜਾ ਹੈ ਉਹਨਾਂ ਨਾਲ ਹੋਰ ਗਲਤ ਵਿਵਹਾਰ ਕੀਤਾ ਜਾਏਗਾ। ਤਾਂ ਤਕਰੀਬਨ ਕਰੋੜਾਂ ਰੁਪਏ ਦੀ ਲੁੱਟ ਦੀ ਵਾਰਦਾਤ ਨੂੰ ਇੱਥੇ ਅੰਜਾਮ ਦਿੱਤਾ ਗਿਆ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਵੀ ਕੀਤੀ ਜਾ ਰਹੀ ਹੈ। ਆਓ ਜਾਣਦੇ ਹਾਂ ਕੀ ਕਹਿਣਾ ਪੁਲਿਸ ਦੇ ਅਧਿਕਾਰੀਆਂ ਦਾ।
ਜੀਆ ਲਾਲ ਨਾਂ ਦਾ ਵਿਅਕਤੀ ਹੈ, ਇਹ ਸਬਜ਼ੀ ਮੰਡੀ 'ਚ ਆੜ੍ਹਤੀ ਦਾ ਕੰਮ ਕਰਦਾ। ਇਹਦੇ ਘਰ 'ਚ ਵਾਰਦਾਤ ਹੋਈ ਹੈ। ਇਹਦੇ ਦੱਸਣ ਮੁਤਾਬਕ ਚਾਰ ਲੁਟੇਰੇ 6:15 ਕੁ ਵਜੇ ਨਾ ਸਵੇਰੇ 4:30 ਵਜੇ ਇਹਨਾਂ ਦੇ ਘਰ ਵੜੇ ਆ ਅਤੇ ਕਾਫੀ ਸਮਾਨ ਲੁੱਟ ਕੇ ਜਿਹੜਾ ਉਹ ਚਲੇ ਗਏ ਆ।
ਤੇ ਉਹ ਕਿੰਨੇ ਕੁ ਪੈਸੇ ਲੈ ਕੇ ਗਏ?
ਉਹ ਅਜੇ ਡਿਟੇਲ ਉਹ ਦੇ ਰਹੇ ਨੇ, ਉਹ ਚੈੱਕ ਕਰ ਰਹੇ ਨੇ, ਚੈੱਕ ਕਰਕੇ ਫਿਰ ਅੱਗੇ ਡਿਟੇਲ ਦੇਣਗੇ, ਫਿਰ ਉਹਦੇ ਹਿਸਾਬ ਨਾਲ ਜਿਵੇਂ ਉਹ ਦੱਸਣਗੇ ਉਹਦੇ ਨਾਲ ਕਰਾਂਗੇ।
ਪਰ ਕੀ ਲਿਖਾਇਆ ਕੀ ਉਹਨਾਂ ਨੇ?
ਅਜੇ ਸਟੇਟਮੈਂਟ ਲਿਖ ਰਹੇ ਹਾਂ ਜੀ।
ਪਰ ਕਿੰਨੇ ਕੁ ਦੀ ਲੁੱਟ ਹੈ ਵੈਸੇ?
ਨਹੀਂ, ਮੈਂ ਤੁਹਾਨੂੰ ਉਹੀ ਦੱਸ ਰਿਹਾ ਨਾ, ਉਹ ਆਪਣਾ ਸਾਰਾ ਚੈੱਕ ਕਰ ਰਹੇ ਨੇ, ਆਪਣੀ ਨੂੰਹ ਨੂੰ ਵੀ ਪੁੱਛ ਰਹੇ ਆ ਅਤੇ ਹੋਰ ਉਹ ਪੁੱਛ ਕੇ ਫੇਰ ਹੀ ਦੱਸਣਗੇ ਜੀ ਕਿੰਨਾ ਕੁ।
ਘਟਨਾ ਕਿਵੇਂ ਵਾਪਰੀ ਹੈ?
ਘਟਨਾ ਉਹ ਦੱਸਣ ਮੁਤਾਬਕ ਜਿਹੜੀ ਉਹ ਜੀਐਲ ਲਾਲ ਦੇ ਮਿਸਿਸ ਨੇ, ਉਹ ਸਵੇਰੇ ਜਦੋਂ ਸੈਰ ਕਰਨ ਬਾਹਰ ਨਿਕਲੇ ਤਾਂ ਉਹ ਲੋਕ ਪਹਿਲਾਂ ਹੀ ਕਿਤੇ ਉੱਥੇ ਖੜ੍ਹੇ ਸੀਗੇ, ਉਹ ਉਹਨਾਂ ਨੂੰ ਉਸੇ ਤਰੀਕੇ ਨਾਲ ਹੀ ਅੰਦਰ ਲੈ ਗਏ ਅਤੇ ਅੰਦਰ ਲਿਜਾ ਕੇ ਉਹਨਾਂ ਨੇ ਮਤਲਬ ਜਿਹੜੀ ਘਟਨਾ ਉਹਨੂੰ ਅੰਜਾਮ ਦਿੱਤਾ।
ਸਰ, ਕੋਈ ਹੋਰ ਕੀ ਕੀ ਲੈ ਕੇ ਗਏ ਨੇ ਘਰੋਂ?
ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਉਹ ਆਪਣਾ ਚੈੱਕ ਕਰ ਰਹੇ ਨੇ ਸਾਰਾ ਹਿਸਾਬ ਕਿਤਾਬ, ਉਸ ਤੋਂ ਬਾਅਦ ਉਹ ਜਿਵੇਂ ਜੋ ਦੱਸਣਗੇ ਉਹਦੇ ਮੁਤਾਬਕ ਲਿਖ ਦਿਆਂਗੇ।
ਸਰ, ਉਹ ਕੋਈ ਸੀਸੀਟੀਵੀ ਆਈ ਸਾਹਮਣੇ?
ਹਾਂ, ਉਹ ਚੱਲ ਰਿਹਾ ਸਾਡਾ ਪ੍ਰੋਸੈਸ।
ਕਹਿ ਰਹੇ ਨੇ ਇੱਕ ਗੰਨ ਵੀ ਲੈ ਕੇ ਗਏ ਨੇ।
ਹਾਂ, ਇਹ ਸੁਣਾ ਜੀ, ਉਹ ਦੱਸਿਆ ਉਹਨਾਂ ਨੇ ਵੀ ਇੱਕ ਵੈਪਨ ਲੈ ਕੇ ਗਏ ਆ 32 ਬੋਰ ਦਾ।
ਤੇ ਇੱਕ ਐਕਟਿਵਾ ਵੀ ਨਾਲ ਲੈ ਗਏ ਨਾਲ?
ਨਹੀਂ, ਐਕਟਿਵਾ ਦਾ ਤਾਂ ਕੋਈ ਇਹੋ ਜਿਹਾ ਉਹਨਾਂ ਨੇ ਜ਼ਿਕਰ ਨਹੀਂ ਕੀਤਾ।
ਉਹਨਾਂ ਨੇ ਕਿਹਾ ਐਕਟਿਵਾ ਵੀ ਲੈ ਕੇ ਗਏ ਨੇ, ਕਿ ਨਾਮ ਗੱਡੀ ਦੀ ਚਾਬੀਆਂ ਵੀ ਲੈ ਗਏ ਉਹ।
ਨਹੀਂ, ਉਹ ਨਹੀਂ ਦੱਸਿਆ ਉਹਨਾਂ ਨੇ।
ਸਰ, ਕਿਹੜੀ ਜਗ੍ਹਾ ਦੀ ਇਹ ਘਟਨਾ ਸਰ?
ਸਾਡੇ ਕੋਲ ਨਹੀਂ। ਇਹ ਕੋਟ ਰੋਡ ਦੀ ਹੈ ਜੀ, ਟੋਕਰੀਆਂ ਵਾਲੀ ਗਲੀ ਵੱਜਦੀ ਹੈ ਜੀ।
ਤੁਸੀਂ ਵੇਖਿਆ ਕਿ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਦੇਖਣਾ ਹੋਏਗਾ ਕਿ ਪੁਲਿਸ ਇਹਨਾਂ ਦੋਸ਼ੀਆਂ ਨੂੰ ਫੜਨ 'ਚ ਕਿੰਨੀ ਕਾਮਯਾਬ ਹੁੰਦੀ ਹੈ, ਲੇਕਿਨ ਵੱਡੀ ਵਾਰਦਾਤ ਜਿਹੜੀ ਹੈ, ਕਰੋੜਾਂ ਰੁਪਏ ਦੀ ਵਾਰਦਾਤ ਜਿਹੜੀ ਹੈ, ਉਹ ਰਾਣੀ ਕੇ ਬਾਗ ਦੇ ਨਾਲ ਲੱਗਦੇ ਐਲਬਰਟ ਰੋਡ, ਜਿਸ ਨੂੰ ਕਿ ਟੋਕਰਿਆਂ ਵਾਲੀ ਗਲੀ, ਜੋ ਕਿ ਸਾਬਕਾ ਸਾਂਸਦ ਜਿਹੜੇ ਨੇ ਸ਼ਵੇਤ ਮਲਕ, ਉਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਹੈ, ਉੱਥੇ ਅੰਜਾਮ ਦਿੱਤਾ ਗਿਆ। ਪਰਿਵਾਰਕ ਮੈਂਬਰ ਇਸ ਵੇਲੇ ਤੁਸੀਂ ਵੇਖੋ ਸਹਿਮੇ ਹੋਏ ਨੇ, ਪਰ ਵੱਡਾ ਸਵਾਲ ਹੈ ਕਿ ਇਸ ਤਰੀਕੇ ਦੀ ਵਾਰਦਾਤ ਕਿਵੇਂ ਅੰਜਾਮ ਦਿੱਤੀ ਗਈ ਔਰ ਜਾਂਦੀ ਵਾਰ ਉਹ ਗੱਡੀਆਂ, ਐਕਟਿਵਾ ਔਰ ਇਹਨਾਂ ਦੀ ਕਾਰ ਦੀ ਚਾਬੀ ਵੀ ਆਪਣੇ ਨਾਲ ਲੈ ਗਏ ਔਰ ਲੁੱਟਪਾਟ ਦੀ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਨੇ, ਜਿਸ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਾਂ ਫਿਲਹਾਲ ਹੁਣ ਦੇਖਣਾ ਹੈਗਾ ਪੁਲਿਸ ਆਰੋਪੀਆਂ ਨੂੰ ਫੜਨ 'ਚ ਕਿੰਨੀ ਕਾਮਯਾਬ ਹੁੰਦੀ ਹੈ, ਲੇਕਿਨ ਲੁੱਟ ਦੀ ਜੋ ਵਾਰਦਾਤ ਹੋਈ ਆ ਉਸ ਦੀ ਇੱਕ ਚੀਜ਼ ਦੱਸਣਾ ਕਿ ਕਿਵੇਂ ਜਿਹੜੀਆਂ ਘਰ ਦੀਆਂ ਚੀਜ਼ਾਂ ਸੀ ਉਸ ਦੇ ਵਿੱਚੋਂ ਸੋਨਾ ਕੱਢਿਆ ਗਿਆ ਔਰ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਉਹਨਾਂ ਨੇ ਸੋਨਾ ਆਪਣਾ ਲੁਕੋ ਕੇ ਰੱਖਿਆ ਸੀ ਤੇ ਉੱਥੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਫਿਲਹਾਲ ਕਰੋੜਾਂ ਰੁਪਏ ਦੀ ਲੁੱਟ ਹੋਈ ਹੈ ਔਰ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ। ਦੇਖਣਾ ਹੋਏਗਾ ਕਿ ਪੁਲਿਸ ਆਰੋਪੀਆਂ ਨੂੰ ਫੜਨ 'ਚ ਕਿੰਨੀ ਕਾਮਯਾਬ ਹੁੰਦੀ ਹੈ, ਲੇਕਿਨ ਵੱਡੀ ਵਾਰਦਾਤ ਨੂੰ Amritsar ਦੇ ਵਿੱਚ ਦਿਨ ਦਿਹਾੜੇ ਅੰਜਾਮ ਦਿੱਤਾ ਗਿਆ ਹੈ ਕਿ ਜਦੋਂ ਇੱਕ ਮਹਿਲਾ ਸਵੇਰੇ ਘਰੋਂ ਸੈਰ ਕਰਨ ਵਾਸਤੇ ਨਿਕਲਦੀ ਹੈ ਤਾਂ ਅਚਾਨਕ ਉਹਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਚਾਰ ਲੋਕ ਦੱਸੇ ਜਾ ਰਹੇ ਨੇ, ਚਾਰਾਂ ਲੋਕਾਂ ਵੱਲੋਂ ਉੱਤੇ ਅਟੈਕ ਕੀਤਾ ਜਾਂਦਾ ਹੈ ਤਾਂ ਉਸ ਨੂੰ ਜਿਹੜਾ ਹੈ ਬੰਧਕ ਬਣਾਇਆ ਜਾਂਦਾ ਹੈ, ਉਸ ਨੂੰ ਬਿਠਾ ਦਿੱਤਾ ਜਾਂਦਾ ਹੈ ਤਾਂ ਪੂਰੇ ਘਰ 'ਚ ਲੁੱਟਪਾਟ ਕਰਕੇ ਉਹ ਉੱਥੋਂ ਦੀ ਫਰਾਰ ਹੋ ਜਾਂਦੇ ਨੇ। ਤਕਰੀਬਨ 95 ਲੱਖ ਰੁਪਏ ਪਰਿਵਾਰਕ ਮੈਂਬਰਾਂ ਵੱਲੋਂ ਦੱਸਿਆ ਗਿਆ ਹੈ ਕਿ ਕੈਸ਼ ਸੀ ਔਰ ਲੱਖਾਂ ਰੁਪਏ ਦਾ ਹੀ ਜਿਹੜਾ ਹੈ ਉਹ ਤਕਰੀਬਨ ਗਹਿਣਾ ਦੱਸਿਆ ਜਾ ਰਿਹਾ ਹੈ। ਤਕਰੀਬਨ ਕਰੋੜ ਤੋਂ ਵੱਧ ਦੀ ਲੁੱਟ ਜਿਹੜੀ ਹੈ ਇਸ ਵੇਲੇ ਨਜ਼ਰ ਆ ਰਹੀ ਹੈ। ਹੁਣ ਦੇਖਣਾ ਹੋਏਗਾ ਪੁਲਿਸ ਨੂੰ ਫੜਨ 'ਚ ਕਿੰਨੀ ਕਾਮਯਾਬ ਹੁੰਦੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.